ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਿਨਾਂ ਕੌਰਨਫਲੋਰ ਤੋਂ ਟਿੱਕੀ ਬਣਾਵਾਂਗੇ। ਇਹ ਟਿੱਕੀ ਝਟਪਟ ਬਣ ਕੇ ਤਿਆਰ ਹੋਏਗੀ। ਅੱਜ ਆਪਾਂ ਇਹ ਟਿੱਕੀ ਨੂੰ ਬਿਨਾਂ ਕੌਰਨਫਲੋਰ ਤੋਂ, ਬਿਨਾਂ ਬੇਸਨ ਤੋਂ ਬਣਾਵਾਂਗੇ ਤੇ ਬਹੁਤ ਟੇਸਟੀ ਬਣੇਗੀ। ਕਿਸੇ ਰਾਈਸ ਫਲੋਰ ਤੋਂ, ਬਿਨਾਂ ਅਰਾਰੋਟ ਦੇ ਆਟੇ ਤੋਂ ਟਿੱਕੀ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਟੇਸਟੀ ਟਿੱਕੀ ਬਣ ਕੇ ਤਿਆਰ ਹੋਏਗੀ। ਇੱਥੇ ਆਪਾਂ ਤਿੰਨ ਆਲੂ ਲਏ ਨੇ, ਇਹ ਆਲੂ ਉਬਲੇ ਹੋਏ ਨੇ, ਆਪਾਂ ਆਲੂਆਂ ਨੂੰ ਛਿੱਲ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਆਪਾਂ ਆਲੂਆਂ ਨੂੰ ਛਿੱਲ ਲਵਾਂਗੇ। ਇੱਥੇ ਮੈਂ ਆਲੂਆਂ ਨੂੰ ਛਿੱਲ ਲਿਆ ਹੈ। ਆਲੂਆਂ ਨੂੰ ਇਸ ਤਰੀਕੇ ਨਾਲ ਵੱਡੇ ਵੱਡੇ ਪੀਸ ਵਿੱਚ ਕੱਟ ਲਵਾਂਗੇ। ਆਪਾਂ ਆਲੂਆਂ ਦੇ ਵੱਡੇ ਵੱਡੇ ਪੀਸ ਕੱਟ ਕਰਾਂਗੇ ਜੀ ਇਸ ਤਰੀਕੇ ਨਾਲ। ਹੁਣ ਇੱਥੇ ਮੈਂ ਸਾਰੇ ਆਲੂਆਂ ਨੂੰ ਕੱਟ ਕਰ ਲਿਆ ਹੈ। ਹੁਣ ਆਪਾਂ ਆਲੂਆਂ ਨੂੰ ਫਰਾਈ ਕਰ ਲਵਾਂਗੇ। ਸਰ੍ਹੋਂ ਦੇ ਤੇਲ ਵਿੱਚ ਫਰਾਈ ਕਰ ਲਵਾਂਗੇ ਆਲੂਆਂ ਨੂੰ। ਇੱਕ ਇੱਕ ਕਰਕੇ ਸਾਰੇ ਆਲੂ ਪਾਵਾਂਗੇ। ਤੁਸੀਂ ਵੀ ਇਸ ਤਰੀਕੇ ਨਾਲ ਚਾਟ ਬਣਾ ਕੇ ਦੇਖਿਓ ਜੀ, ਇਹ ਚਾਟ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਇਸ ਨੂੰ ਬਣਾਉਣ ਤੇ ਜ਼ਿਆਦਾ ਇੰਗਰੀਡੀਅੰਟਸ ਵੀ ਨਹੀਂ ਲੱਗਦੇ। ਆਲੂਆਂ ਨੂੰ ਫੋਕ ਨਾਲ ਸੈੱਟ ਕਰ ਦੇਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਜੇ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਵੀਡੀਓ ਨੂੰ ਅਖੀਰ ਤੱਕ ਦੇਖਿਓ ਜੀ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਆਲੂਆਂ ਦੀਆਂ ਸਾਈਡਾਂ ਚੇਂਜ ਕਰਦੇ ਰਵਾਂਗੇ ਤਾਂ ਕਿ ਇਹ ਹਰ ਸਾਈਡ ਤੋਂ ਕ੍ਰਿਸਪੀ ਹੋ ਜਾਣ। ਆਲੂਆਂ ਨੂੰ ਕ੍ਰਿਸਪੀ ਹੋਣ ਤੱਕ ਪਕਾ ਲਵਾਂਗੇ। ਆਲੂ ਗੋਲਡਨ ਹੋ ਚੁੱਕੇ ਨੇ ਜੀ, ਵੈਸੇ ਤਾਂ ਇਹ ਪੱਕੇ ਹੀ ਹੋਏ ਨੇ, ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਪਕਾ ਲਵਾਂਗੇ ਕ੍ਰਿਸਪੀ ਹੋਣ ਤੱਕ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਮੇਂ-ਸਮੇਂ ਤੇ ਮਿਲਦੀ ਰਹੇਗੀ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਹੁਣ ਆਲੂ ਗੋਲਡਨ ਕ੍ਰਿਸਪੀ ਹੋ ਚੁੱਕੇ ਨੇ, ਆਲੂਆਂ ਨੂੰ ਆਪਾਂ ਕੱਢ ਲਵਾਂਗੇ ਇੱਕ ਪਲੇਟ ਦੇ ਵਿੱਚ।
ਸਾਰੇ ਆਲੂਆਂ ਨੂੰ ਪਲੇਟ ਵਿੱਚ ਕੱਢ ਲਵਾਂਗੇ। ਹੁਣ ਮੈਂ ਸਾਰੇ ਆਲੂਆਂ ਨੂੰ ਕੱਢ ਲਿਆ ਹੈ। ਹੁਣ ਜੋ ਆਪਾਂ ਆਲੂ ਫਰਾਈ ਕੀਤੇ ਸੀ, ਉਹਨਾਂ ਆਲੂਆਂ ਨੂੰ ਲਵਾਂਗੇ ਤੇ ਕੌਲੀ ਦੇ ਨਾਲ ਪ੍ਰੈਸ ਕਰ ਦੇਵਾਂਗੇ ਹਲਕਾ ਹਲਕਾ, ਤਾਂ ਕਿ ਆਲੂ ਹੋਰ ਕ੍ਰਿਸਪੀ ਹੋ ਜਾਣ। ਇਸ ਦੇ ਲਈ ਪ੍ਰੈਸ ਕਰ ਦੇਵਾਂਗੇ ਕੌਲੀ ਦੇ ਨਾਲ ਤੇ ਦੁਬਾਰਾ ਤੋਂ ਫਰਾਈ ਕਰ ਲਵਾਂਗੇ ਆਲੂਆਂ ਨੂੰ। ਫਿਰ ਉਸੇ ਤੇਲ ਵਿੱਚ ਫਰਾਈ ਕਰ ਲਵਾਂਗੇ ਆਲੂਆਂ ਨੂੰ। ਦੂਸਰੇ ਆਲੂਆਂ ਨੂੰ ਵੀ ਇਸੇ ਤਰੀਕੇ ਨਾਲ ਪ੍ਰੈਸ ਕਰ ਲਵਾਂਗੇ ਕੌਲੀ ਦੇ ਨਾਲ। ਇਸੇ ਤਰੀਕੇ ਨਾਲ ਸਾਰੇ ਆਲੂਆਂ ਨੂੰ ਪ੍ਰੈਸ ਕਰ ਲਵਾਂਗੇ ਤੇ ਦੁਬਾਰਾ ਤੋਂ ਡਬਲ ਫਰਾਈ ਕਰ ਲਵਾਂਗੇ। ਬਾਕੀ ਸਾਰੇ ਆਲੂਆਂ ਨੂੰ ਵੀ ਪਾਵਾਂਗੇ। ਇਹ ਚਾਟ ਬਹੁਤ ਟੇਸਟੀ ਤੇ ਜਲਦੀ ਬਣ ਕੇ ਤਿਆਰ ਹੁੰਦੀ ਹੈ ਜੀ। ਇਸ ਨੂੰ ਬਣਾਉਣ ਤੇ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਮੈਂ ਇੱਥੇ ਉਬਲੇ ਹੋਏ ਆਲੂ ਤੇ ਚਾਟ ਬਣਾ ਰਹੀ ਹਾਂ ਜੀ। ਆਪਾਂ ਕੱਚੇ ਆਲੂ ਤੋਂ ਵੀ ਚਾਟ ਬਣਾ ਸਕਦੇ ਹਾਂ। ਵਿੱਚ ਵਿੱਚ ਦੀ ਆਪਾਂ ਸਾਈਡਾਂ ਚੇਂਜ ਕਰਦੇ ਰਵਾਂਗੇ। ਹੁਣ ਆਲੂ ਫਰਾਈ ਹੋ ਚੁੱਕੇ ਨੇ। ਆਲੂਆਂ ਨੂੰ ਕੱਢ ਲਵਾਂਗੇ ਇੱਕ ਛਾਨਣੀ ਦੇ ਵਿੱਚ। ਬੱਚਿਆਂ ਨੂੰ ਇਸ ਤਰੀਕੇ ਦੀ ਬਣੀ ਹੋਈ ਚਾਟ ਬਹੁਤ ਪਸੰਦ ਆਏਗੀ ਜੇ ਤੁਸੀਂ ਵੀ ਇਸ ਤਰੀਕੇ ਨਾਲ ਘਰ ਵਿੱਚ ਇਹ ਚਾਟ ਬਣਾ ਕੇ ਦੇਖਿਓ। ਇਸ ਟਿੱਕੀ ਨੂੰ ਆਪਾਂ ਨਾਸ਼ਤੇ ਦੇ ਵਿੱਚ ਜਾਂ ਈਵਨਿੰਗ ਸਨੈਕਸ ਦੇ ਵਿੱਚ ਵੀ ਖਾ ਸਕਦੇ ਹਾਂ ਜੀ। ਇਸ ਤਰੀਕੇ ਨਾਲ ਸਾਰੀਆਂ ਟਿੱਕੀਆਂ ਨੂੰ ਕੱਢ ਲਵਾਂਗੇ ਤੇ ਛਾਨਣੀ ਦੇ ਵਿੱਚ ਰੱਖਾਂਗੇ ਥੋੜ੍ਹਾ ਟਾਈਮ, ਤਾਂ ਕਿ ਸਾਰਾ ਤੇਲ ਨਿਕਲ ਜਾਵੇ। ਸਾਰੀਆਂ ਟਿੱਕੀਆਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਟਿੱਕੀਆਂ ਨੂੰ ਪਲੇਟ ਵਿੱਚ ਰੱਖ ਕੇ ਇਹਨਾਂ ਦੀ ਚਾਟ ਤਿਆਰ ਕਰ ਲਵਾਂਗੇ।
ਫਿਰ ਚਾਟ ਤਿਆਰ ਕਰ ਲਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਫਿਰ ਇੱਕ ਚਮਚ ਚਾਟ ਮਸਾਲਾ ਪਾਵਾਂਗੇ। ਇੱਥੇ ਜੋ ਜੋ ਸਬਜ਼ੀਆਂ ਹੁਣ ਆਪਣੇ ਕੋਲ, ਆਪਾਂ ਟਿੱਕੀ ਦੇ ਵਿੱਚ ਉਹ ਸਬਜ਼ੀਆਂ ਪਾਵਾਂਗੇ। ਪੱਤਾ ਗੋਭੀ ਪਾਵਾਂਗੇ ਪਤਲੀ ਤੇ ਲੰਬੀ ਕੱਟੀ ਹੋਈ। ਪਿਆਜ਼ ਪਾਵਾਂਗੇ ਬਰੀਕ ਕੱਟਿਆ ਹੋਇਆ। ਫਿਰ ਦੋ ਤਿੰਨ ਚਮਚ ਟੋਮੈਟੋ ਸੌਸ ਪਾਵਾਂਗੇ। ਸਾਰੀਆਂ ਟਿੱਕੀਆਂ ਉੱਪਰ ਸੌਸ ਪਾਵਾਂਗੇ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਜੀ, ਕਿੰਨੀ ਸੋਹਣੀ ਟਿੱਕੀ ਬਣ ਕੇ ਤਿਆਰ ਹੋਈ ਹੈ। ਹਰੀ ਚਟਨੀ ਪਾਵਾਂਗੇ। ਹਰੀ ਚਟਨੀ ਘਰ ਵਿੱਚ ਬਣਾਉਣ ਦੀ ਵੀਡੀਓ ਅਸੀਂ ਆਪਣੇ ਚੈਨਲ ਤੇ ਪਾ ਰੱਖੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਥੋੜਾ ਜਿਹਾ ਭੁਜੀਆ ਪਾਵਾਂਗੇ। ਫਿਰ ਥੋੜਾ ਜਿਹਾ ਕਾਲਾ ਨਮਕ ਪਾਵਾਂਗੇ। ਫਿਰ ਦੁਬਾਰਾ ਤੋਂ ਪੱਤਾ ਗੋਭੀ ਪਾਵਾਂਗੇ। ਪਿਆਜ਼ ਪਾਵਾਂਗੇ। ਗਾੜਾ ਤੇ ਠੰਡਾ ਠੰਡਾ ਦਹੀਂ ਪਾਵਾਂਗੇ। ਇਸ ਤਰੀਕੇ ਨਾਲ ਆਪਾਂ ਬਾਜ਼ਾਰ ਵਰਗੀ ਟਿੱਕੀ ਆਪਣੇ ਘਰ ਵਿੱਚ ਹੀ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਵਾਰੀ ਵਾਰੀ ਕਰਕੇ ਦਹੀਂ ਪਾਵਾਂਗੇ। ਆਪਾਂ ਟਿੱਕੀ ਦੇ ਵਿੱਚ ਮੂਲੀ ਵੀ ਪਾ ਸਕਦੇ ਹਾਂ ਜੀ। ਹੁਣ ਇਸ ਤਰੀਕੇ ਨਾਲ ਆਪਣੇ ਘਰ ਵਿੱਚ ਹੀ ਟੇਸਟੀ ਤੇ ਈਜ਼ੀ ਟਿੱਕੀ ਬਣ ਕੇ ਤਿਆਰ ਹੈ ਜੀ। ਤੁਸੀਂ ਵੀ ਇਸ ਤਰੀਕੇ ਨਾਲ ਟਿੱਕੀ ਬਣਾ ਕੇ ਦੇਖਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।